ਮੁਰਦਾਬਾਦ, ਮੁਰਦਾਬਾਦ।
ਬਿਜਲੀ ਐਕਟ 2025 ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਬਿਜਲੀ ਐਕਟ 2025 ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੀਡ ਬਿੱਲ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਸੀਡ ਬਿੱਲ 2025 ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਨਰੇਗਾ ਕਾਨੂੰਨ ਨੂੰ ਚਾਲੂ ਕਰੋ।
ਚਾਲੂ ਕਰੋ, ਚਾਲੂ ਕਰੋ।
ਨਰੇਗਾ ਕਾਨੂੰਨ ਦੇ ਵਿੱਚ ਸੋਧਾਂ ਕੀਤੀਆਂ, ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਲੇਬਰ ਕਾਨੂੰਨ ਦੇ ਵਿੱਚ ਸੋਧਾਂ ਕੀਤੀਆਂ, ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੁਟੇਰਾ ਰਾਜ ਪ੍ਰਬੰਧ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਫਾਸ਼ੀਵਾਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਿੰਡਾਂ 'ਚ ਹੁੰਦਾ ਹੋਇਆ ਤੁਹਾਡੇ ਨਗਰ ਵਿਖੇ ਪਹੁੰਚਾ। ਇਹ ਸੁਨੇਹਾ ਦੇ ਰਿਹਾ ਕਿ ਸੈਂਟਰ ਤੇ ਪੰਜਾਬ ਦੀ ਸਰਕਾਰ ਨੇ ਤਹੱਈਆ ਕਰ ਲਿਆ ਵੀ ਲੋਕ ਪੱਖੀ ਜਿੰਨੇ ਵੀ ਕਾਨੂੰਨ ਬਣੇ ਆ, ਉਹਨਾਂ ਨੂੰ ਖਤਮ ਕਰਨਾ, ਜਿਹਦੇ ਵਿੱਚ ਬਿਜਲੀ ਸੋਧ ਬਿੱਲ, ਜਿਹੜਾ ਹਰ ਘਰ ਦੇ ਅੰਦਰ ਬਿਜਲੀ ਬਲਦੀ ਆ, ਲਾਈਟ ਹੁੰਦੀ ਆ, ਇਸ ਸੈਂਟਰ ਦੀ ਮੋਦੀ ਸਰਕਾਰ ਨੇ ਉਹ ਨਵਾਂ ਬਿੱਲ ਲਿਆ ਕੇ ਇਹ ਤਹੱਈਆ ਕੀਤਾ ਵੀ ਅਸੀਂ ਲੋਕਾਂ ਦੇ ਘਰਾਂ ਚੋਂ ਬਿਜਲੀ ਬੰਦ ਕਰਕੇ ਅਸੀਂ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਉਹ ਬਿਜਲੀ ਬੋਰਡ ਵੇਚ ਦੇਣਾ। ਤੇ ਜਦੋਂ ਕਾਰਪੋਰੇਟ ਘਰਾਣਿਆਂ ਨੇ ਇਹ ਬਿਜਲੀ ਬੋਰਡ ਖਰੀਦ ਲਿਆ, ਫਿਰ ਸਾਡੇ ਘਰਾਂ ਦੇ ਅੰਦਰ ਜਿਹੜੇ ਆ ਉਹ ਮੀਟਰ ਸਿਮ ਵਾਲੇ ਲੱਗਣੇ ਆ, ਜਿਵੇਂ ਮੋਬਾਈਲ ਦੇ ਵਿੱਚ ਸਿਮ ਪੈਂਦੀ ਆ। ਜਦੋਂ ਤੁਹਾਡੇ ਸਿਮ ਦੇ ਵਿੱਚ ਪੈਸੇ ਹੋਣਗੇ, ਤੁਹਾਡੇ ਘਰ ਦਾ ਬਲਬ ਚੱਲੂ, ਤੁਹਾਡੇ ਘਰ ਦਾ ਪੱਖਾ ਚੱਲੂ। ਜੇ ਸਿਮ ਦੇ ਵਿੱਚੋਂ ਪੈਸੇ ਖਤਮ ਹੋ ਗਏ ਤੇ ਤੁਹਾਡੇ ਘਰ ਦੀ ਨਾਲ ਹੀ ਬੱਤੀ ਜਿਹੜੀ ਗੁੱਲ ਹੋ ਜਾਣੀ ਆ।
ਬਿਜਲੀ ਐਕਟ 2025 ਰੱਦ ਕਰੋ। ਸੀਡ ਬਿੱਲ 2025 ਰੱਦ ਕਰੋ। ਲੇਬਰ ਐਕਟ ਜਿਹੜੇ ਕਾਨੂੰਨ ਬਣਾਏ, ਰੱਦ ਕਰੋ। ਨਰੇਗਾ ਦੇ ਵਿੱਚ ਜਿਹੜਾ ਕੀਤਾ ਮਾੜਾ ਕਾਨੂੰਨ ਵਾਪਸ ਲਓ। ਵਾਪਸ ਲਓ, ਵਾਪਸ ਲਓ। ਨਰੇਗਾ ਦੇ ਵਿੱਚ ਜਿਹੜਾ ਵਾਧਾ ਕੀਤਾ, ਵਾਪਸ ਲਓ। ਵਾਪਸ ਲਓ, ਵਾਪਸ ਲਓ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਤੁਹਾਡੇ ਸਾਰੇ ਸਾਥੀ।